ਆਪਣੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਆਰੰਭ ਹੋਈ ਹੈ ਤੇ ਇਸ ਕੋਸ਼ਿਸ਼ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਲੈ ਕੇ ਗੱਲ ਵਿਚਾਰੀਏ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਤੁਹਾਡੇ ਚਰਨਾਂ ਵਿੱਚ ਸਾਡੀ ਇੱਕ ਫਰਿਆਦ ਹੈ। ਉਹ ਫਰਿਆਦ ਇਹ ਹੈ ਕਿ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਜੋਤ ਭਲਾਂ ਤੁਹਾਡੀ ਪੰਜਵੀਂ ਹੈ, ਪਰ ਅਸੀਂ ਇੱਕ ਫਰਿਆਦ ਕਰਦੇ ਹਾਂ, ਜਿਸ ਕੇ ਸਿਰ ਊਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ, ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ, ਤੇਰੀ ਬਖਸ਼ ਨ ਮਿਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ ਤੇਰੀ ਸ਼ਰਨ ਤੇਰੈ ਪਰਵਾਸੈ, ਪੰਚ ਦੁਸ਼ਟ ਲੈ ਸਾਧੈ। ਹੁਣ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸਾਰੇ ਰਲ ਮਿਲ ਕੇ ਅਰਦਾਸ ਕਰੀਏ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਹੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ, ਨਾ ਮੈਂ ਗਿਆਨੀ ਹਾਂ, ਨਾ ਮੈਂ ਧਿਆਨੀ ਹਾਂ, ਮੈਨੂੰ ਕਿਸੇ ਵੀ ਕਿਸਮ ਦਾ ਗਿਆਨ ਨਹੀਂ, ਪਰ ਜੇ ਦਾਤਾ ਤੇਰੀ ਮਿਹਰ ਦੀ ਛੜੀ ਮੇਰੇ ਸਿਰ ਉੱਪਰ ਹੋਵੇ ਨਾ, ਤੇ ਫਿਰ ਤੇਰੇ ਗਿਆਨ ਦੀਆਂ ਕਈ ਗੱਲਾਂ ਸਾਂਝੀਆਂ ਕੀਤੀਆਂ ਜਾ ਸਕਦੀਆਂ ਨੇ। ਆਓ, ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਸਦਕਾ ਕੱਲ੍ਹ ਆਪਾਂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੇ ਜੀਵਨ ਵਿੱਚ ਇੱਕ ਇਤਿਹਾਸ ਦੀ ਉਹ ਗੱਲ ਇਹ ਵਿਚਾਰੀ ਸੀ ਕਿ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਗੁਰੂ ਪਦ ਤੇ ਬੈਠਣ ਤੋਂ ਪਹਿਲਾਂ ਵੀ ਕਿਰਤ ਕਰਦੇ ਸਨ ਅਤੇ ਗੁਰੂ ਪਦ ਤੋਂ ਬਾਅਦ ਵੀ ਆਪ ਕਿਰਤ ਕੀਤੀ ਤੇ ਦੂਸਰਿਆਂ ਨੂੰ ਵੀ ਕਿਰਤ ਨਾਲ ਉਹਨਾਂ ਨੇ ਪ੍ਰੇਰਿਆ। ਅੱਜ ਦੀ ਜਿਹੜੀ ਮੈਂ ਵਿਚਾਰ ਆਰੰਭ ਕਰਨੀ ਹੈ, ਉਹ ਮੈਂ ਇਹਨਾਂ ਤਿੰਨ ਗੱਲਾਂ ਤੋਂ ਗੱਲ ਸਾਂਝੀ ਕਰਾਂਗਾ। ਕੋਈ ਵੀ ਧਰਮ ਹੈ, ਕੋਈ ਵੀ ਮਜ਼ਹਬ ਹੈ, ਉਸ ਮਜ਼ਹਬ, ਉਸ ਧਰਮ ਵਿੱਚ ਇਹ ਤਿੰਨ ਗੱਲਾਂ ਹੋਣੀਆਂ ਬੜੀ ਜ਼ਰੂਰੀ ਹਨ, ਕਿਉਂਕਿ ਹਰ ਮਜ਼ਹਬ ਤੇ ਹਰ ਮਜ਼ਹਬ ਦਾ ਜਿਹੜਾ ਪੈਰੋਕਾਰ ਹੈ, ਮੁਰਸ਼ਦ ਹੈ, ਉਹ ਇਹ ਚਾਹੁੰਦਾ ਹੈ ਕਿ ਮੇਰੇ ਚੇਲੇ ਕਦੇ ਵੀ ਕਦੇ ਜ਼ਿੰਦਗੀ ਦੇ ਵਿੱਚ ਧੋਖਾ ਨਾ ਖਾ ਜਾਣ, ਕਦੇ ਵੀ ਕੋਈ ਉਹਨਾਂ ਨੂੰ ਕੋਈ ਉਲਾਂਭਾ ਨਾ ਦੇਵੇ। ਆਓ ਧਿਆਨ ਨਾਲ ਸੁਣਿਓ।
ਇੱਕ ਹੁੰਦਾ ਜੀ ਅਹਿਲੇ ਮੁਕਾਮ, ਦੂਸਰਾ ਹੁੰਦਾ ਹੈ ਅਹਿਲੇ ਕਲਾਮ ਤੇ ਤੀਸਰਾ ਹੁੰਦਾ ਹੈ ਅਹਿਲੇ ਨਿਜ਼ਾਮ। ਇੱਕ ਵਾਰੀ ਫੇਰ ਆਪਾਂ ਇਹਦੇ ਇਤਿਹਾਸ ਦੇ ਪੱਖ ਤੋਂ ਵਿਚਾਰ ਕਰੀਏ। ਅਹਿਲੇ ਕਲਾਮ, ਅਹਿਲੇ ਨਿਜ਼ਾਮ ਤੇ ਅਹਿਲੇ ਮੁਕਾਮ। ਹੁਣ ਇਹਦੇ ਅਰਥ ਸੁਣਿਓ ਕੀ ਹੈ। ਅਹਿਲੇ ਦਾ ਅਰਥ ਦਾ ਬਹੁਤ ਜ਼ਿਆਦਾ ਚੰਗਾ, ਚੰਗਾ ਨਹੀਂ, ਬਹੁਤ ਜ਼ਿਆਦਾ ਚੰਗਾ। ਤੇ ਚੰਗਾ ਉਹ ਕਹਿ ਸਕਦਾ ਹੈ ਜਿਹਦੇ ਮਨ ਦੀ ਇਹ ਇੱਛਾ ਹੋਵੇ ਕਿ ਮੈਂ ਨਹੀਂ ਚਾਹੁੰਦਾ ਕਿ ਮੇਰੇ ਆਉਣ ਵਾਲੇ ਜਿਹੜੇ ਸਿੱਖਿਆਰਥੀ ਹੈ, ਚੇਲੇ ਹੈ, ਉਹ ਕਿਸੇ ਵਾਲੇ ਪਾਸੇ ਤੱਕਣ। ਚੰਗਾ ਅਧਿਆਪਕ ਹਮੇਸ਼ਾ ਇਹ ਚਾਹੁੰਦਾ ਹੁੰਦਾ ਕਿ ਮੈਂ ਚੰਗੀ ਵਿੱਦਿਆ ਆਪਣੇ ਵਿਦਿਆਰਥੀਆਂ ਨੂੰ, ਸਟੂਡੈਂਟਾਂ ਨੂੰ ਦੇ ਕੇ ਤੇ ਇਹਨਾਂ ਨੂੰ ਕਿਸੇ ਸਹੀ ਰਸਤੇ ਤੇ ਪਾ ਦੇਵਾਂ। ਹੋ ਸਕਦਾ ਮੇਰੀ ਦਿੱਤੀ ਹੋਈ ਵਿੱਦਿਆ ਦੇ ਨਾਲ ਕੋਈ ਬੱਚਾ ਆਪਣੇ ਪੈਰਾਂ ਦੇ ਸਿਰ ਖੜ੍ਹ ਕੇ, ਪੈਰਾਂ ਤੇ ਖੜ੍ਹ ਕੇ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚ ਜਾਏਗਾ। ਜਿਸ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਾ ਅਸੀਂ ਕਾਫੀ ਦਿਨਾਂ ਤੋਂ ਪ੍ਰਕਾਸ਼ ਗੁਰਪੁਰਬ ਮਨਾ ਕੇ ਉਹਨਾਂ ਦੇ ਇਤਿਹਾਸ ਦੇ ਪੱਖ ਦੀ ਵਿਚਾਰ ਕਰ ਰਹੇ ਨਾ, ਮੈਂ ਕਹਿੰਦਾ ਮੇਰੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਬੜੀ ਲੰਬੀ ਸਾਡੇ ਨਾਲ ਜਿਹੜੀ ਗੱਲਬਾਤ ਉਹ ਸੋਚੀ ਹੈ। ਗੁਰੂ ਸਾਹਿਬ ਨੇ ਕਿਸੇ ਗੱਲ ਤੋਂ ਇਤਿਹਾਸ ਦਾ ਪੱਖ ਪੜ੍ਹੀਏ, ਗੁਰਬਾਣੀ ਦੇ ਪੱਖ ਨੂੰ ਪੜ੍ਹੀਏ ਤੇ ਗੁਰੂ ਸਾਹਿਬ ਨੇ ਕੋਈ ਗੱਲ ਸਾਡੇ ਤੋਂ ਲੁਕੋਈ ਨਹੀਂ ਹੈ। ਅਹਿਲੇ ਕਲਾਮ ਕਹਿੰਦੇ ਨੇ ਕੋਈ ਮੁਰਸ਼ਿਦ ਜੀਵਤ ਰਵੇ ਤੇ ਜੀਵਤ ਰਹਿੰਦਿਆਂ ਉਹਦੇ ਮੁਖ ਤੋਂ ਕਈ ਗੱਲਾਂ ਸੁਣੀਆਂ ਜਾਂਦੀਆਂ ਨੇ। ਜਿਹੜੀ ਉਹ ਬਾਣੀ ਬੋਲਦਾ ਨਾ, ਉਹਦੀ ਬਾਣੀ ਨੂੰ ਸੁਣ ਕੇ ਬੰਦਾ ਫਿਰ ਉੱਤੇ ਪਹਿਰਾ ਦਿੰਦਾ ਵਾ। ਪਰ ਮਾਫੀ ਚਾਹੁੰਦਾ, ਸੰਸਾਰ ਦੇ ਵਿੱਚ ਇਹ ਰੱਬੀ ਬਾਣੀ ਦਾ ਇੱਕ ਫੈਸਲਾ, ਪਾਤਸ਼ਾਹ ਜੀ ਕਹਿੰਦੇ ਨੇ, ਬਾਦਸ਼ਾਹ ਸ਼ਾਹ ਵਪਾਰੀ ਮਰਣਾ, ਜੋ ਦੀਸੈ ਸੋ ਕਾਲੇ ਖਰਣਾ। ਭਲਾ ਕੋਈ ਬਾਦਸ਼ਾਹ ਹੈ, ਭਲਾ ਕੋਈ ਵਪਾਰੀ ਹੈ, ਦੁਨੀਆ ਦਾ ਕੋਈ ਵੀ ਬੰਦਾ ਹੋਵੇ, ਇੱਕ ਨਾ ਇੱਕ ਦਿਨ ਮੌਤ ਨੇ ਉਹਨੂੰ ਆਪਣੇ ਕਲਾਵੇ ਵਿੱਚ ਲੈ ਲੈਣਾ, ਇਹ ਸੱਚਾਈ ਹੈ। ਆਓ ਗੁਰਬਾਣੀ ਦਾ ਫੈਸਲਾ ਪੜ੍ਹ ਕੇ ਅੱਗੇ ਤੁਰੀਏ। ਗੁਰੂ ਸਾਹਿਬ ਜੀ ਪਤਾ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ ਨੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਲਵਾਓ ਹਾਜ਼ਰੀ ਜੀ ਸਾਰੇ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ।
ਨਾਨਕ। ਮੈਂ ਗੁਰੂ ਅਮਰਦਾਸ ਪਾਤਸ਼ਾਹ ਦੀ ਵਿਆਖਿਆ ਕਰਾਂਗਾ, ਪਰ ਇਸ ਵਿਸ਼ੇ ਨੂੰ ਸਮਝਣ ਵਾਸਤੇ ਇਧਰਲੇ ਪਾਸੇ ਵੀ ਆਈਏ ਥੋੜ੍ਹਾ ਜਿਹਾ। ਮਹਾਰਾਜ ਕੀ ਕਹਿੰਦੇ ਨੇ? ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਏ ਲੇ, ਛਾਡ ਸਗਲ ਜੰਜਾਲ। ਇਹ ਪੰਕਤੀ ਇਹ ਸਪਸ਼ਟ ਕਰਦੀ ਆ, ਦੁਨੀਆ ਦਾ ਭਲਾ ਕੋਈ ਬਾਦਸ਼ਾਹ ਹੈ, ਕੋਈ ਪਾਤਸ਼ਾਹ ਹੋਵੇ, ਭਲਾ ਕੋਈ ਅਮੀਰ ਹੈ ਤੇ ਭਲਾ ਕੋਈ ਗਰੀਬ ਹੈ, ਕਿਸੇ ਵੀ ਜਾਤ, ਮਜ਼ਹਬ, ਕਾਸਟ ਨਾਲ ਸੰਬੰਧ ਰੱਖਦਾ ਹੋਵੇ, ਬੰਦਿਆ ਯਾਦ ਰੱਖੀਂ, ਮੌਤ ਨੇ ਇੱਕ ਨਾ ਇੱਕ ਦਿਨ ਤੈਨੂੰ ਆਪਣੇ ਕਲਾਵੇ ਵਿੱਚ ਲੈ ਲੈਣਾ ਵਾ, ਤੂੰ ਭੱਜ ਨਹੀਂ ਸਕਦਾ। ਇਹ ਗੁਰੂ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੀ ਬੜੀ ਪਿਆਰੀ ਜਿਹੀ ਸੱਚਾਈ ਹੈ, ਜੇ ਅਸੀਂ ਇਹਨੂੰ ਸੰਭਾਲ ਕੇ ਜਾਈਏ। ਹੋਰ ਬਚਨ ਪੜ੍ਹ ਲਓ, ਪਾਤਸ਼ਾਹ ਜੀ ਪਤਾ ਕੀ ਕਹਿੰਦੇ ਨੇ? ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਮ ਘਟੈ ਤਨ ਛੀਜੈ। ਇਹ ਸੱਚਾਈ ਹੈ ਕਿ ਦੁਨੀਆ ਦੇ ਤਖਤੇ ਤੇ ਰਹਿਣਾ ਕਿਸੇ ਨੇ ਨਹੀਂ ਹੈ। ਹੁਣ ਹਰ ਮੁਰਸ਼ਿਦ ਇਹ ਚਾਹੁੰਦਾ ਹੈ ਕਿ ਇਹ ਜਿਹੜਾ ਹੁਕਮ ਹੈ ਉਹ ਉਹਦੇ ਤੇ ਵੀ ਲਾਗੂ ਹੁੰਦਾ ਵਾ, ਕਾਨੂੰਨ ਉਹਦੇ ਤੇ ਵੀ ਲਾਗੂ ਹੁੰਦਾ। ਰਹਿਣਾ ਉਸ ਮੁਰਸ਼ਿਦ ਨੇ ਵੀ ਨਹੀਂ, ਉਸ ਪਿਆਰੇ ਪਿਆਰੇ ਨੇ ਵੀ ਨਹੀਂ। ਪਰ ਹੁੰਦਾ ਕੀ ਹੈ, ਉਹ ਚਾਹੁੰਦਾ ਹੈ ਕਿ ਮੇਰੇ ਜਿਉਂਦਿਆਂ ਜੀ ਜਿਹੜੀ ਮੈਂ ਭਾਖਿਆ ਬੋਲ ਰਿਹਾ, ਜਿਹੜੀ ਮੈਂ ਬੋਲੀ ਬੋਲ ਰਿਹਾ, ਇਹ ਮੇਰੇ ਜਿਹੜੇ ਸਾਹਮਣੇ ਮੇਰੇ ਆ ਬੈਠੇ ਨੇ, ਮੈਂ ਇਹਨਾਂ ਨੂੰ ਦੇ ਜਾਵਾਂ, ਤੇ ਉਸ ਤੋਂ ਬਾਅਦ ਇਹ ਮੈਨੂੰ ਸਰੀਰ ਕਰਕੇ ਨਹੀਂ, ਪਰ ਮੇਰੇ ਵਿਚਾਰ ਕਰਕੇ ਹਮੇਸ਼ਾ ਜੀਵਿਤ ਰਹਿਣਗੇ। ਦੁਨੀਆ ਦੇ ਜਦੋਂ ਅਸੀਂ ਧਰਮਾਂ ਨੂੰ ਪੜ੍ਹਦੇ ਹਾਂ, ਉਹਨਾਂ ਦੇ ਜਿੰਨੇ ਵੀ ਪੈਰੋਕਾਰ ਹੋਏ ਸਤਿਕਾਰਯੋਗ ਹੈ, ਜਿੰਨੇ ਵੀ ਉਹਨਾਂ ਦੇ ਧਾਰਮਿਕ ਗ੍ਰੰਥ ਨੇ ਬਹੁਤ ਸਤਿਕਾਰਯੋਗ ਹੈ। ਪਰ ਸੱਚ ਇਹ ਹੈ ਕਿ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਕਲਮਾਂ ਨੇ, ਉਹਨਾਂ ਦੀਆਂ ਜਿਹੜੀਆਂ ਗੱਲਾਂ ਨੇ, ਉਹ ਲਿਖੀਆਂ ਗਈਆਂ। ਪਰ ਮੈਂ ਕਹਿੰਦਾ, ਜਿਸ ਦਾਤੇ ਦੀ ਅਸੀਂ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਹਾਂ ਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਵਿੱਚ, ਸਿੱਖਾ ਕਦੇ ਕੁਰਬਾਨ ਜਾਇਆ ਕਰ, ਵਾਰੇ ਤੇ ਬਲਿਹਾਰੇ ਜਾਇਆ ਕਰ। ਇਹ ਨਹੀਂ, ਮਾਫੀ ਚਾਹੁੰਦਾ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਸਰੀਰ ਕਰਕੇ ਸੰਸਾਰ ਦੇ ਤਖਤੇ ਤੋਂ ਚਲੇ ਗਏ ਤੇ ਬਾਅਦ ਵਿੱਚ ਉਹਨਾਂ ਦੀ ਬਾਣੀ ਲਿਖੀ ਗਈ। ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਸਰੀਰ ਕਰਕੇ ਸੰਸਾਰ ਚੋਂ ਚਲੇ ਗਏ, ਬਾਅਦ ਵਿੱਚ ਉਹਨਾਂ ਦੀ ਬਾਣੀ ਲਿਖੀ ਗਈ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਸਰੀਰ ਕਰਕੇ ਵਿਚਰੇ, ਪਰ ਜਦੋਂ ਸਰੀਰ ਦਾ ਭਾਂਡਾ ਫੁੱਟਿਆ, ਗੁਰੂ ਸਾਹਿਬ ਜੀ ਸੰਸਾਰ ਚੋਂ ਚਲੇ ਗਏ, ਫੇਰ ਉਹਨਾਂ ਦੀ ਬਾਤ ਲਿਖੀ। ਇਸ ਤਰ੍ਹਾਂ ਨਹੀਂ ਹੋਇਆਗਾ।
ਅਸੀਂ ਕਿੰਨੇ ਵਡਭਾਗੇ ਆ ਬਈ, ਮੇਰੇ ਮਾਲਕ ਨੇ ਸਾਨੂੰ ਜਿਉਂਦਿਆਂ ਜੀ, ਜਿੱਥੇ ਜਿਉਂਦਿਆਂ ਜੀ ਗੁਰੂ ਸਾਹਿਬ ਨੇ ਸਰੀਰ ਦੇ ਰਹਿੰਦਿਆਂ ਹੋਇਆਂ ਪਾਤਸ਼ਾਹ ਨੇ ਮੁਖ ਤੋਂ ਬਾਣੀ ਸਾਡੀ ਝੋਲੀ 'ਚ ਪਾਈ ਨਾ, ਤੇ ਯਾਦ ਰੱਖਿਓ ਉੱਥੇ ਪਾਤਸ਼ਾਹ ਜੀ ਨੇ ਜਿਉਂਦੇ ਜੀ ਰਹਿੰਦਿਆਂ ਹੋਇਆਂ ਵੀ ਲਿਖ ਕੇ ਵੀ ਸਾਡੀ ਝੋਲੀ 'ਚ ਇਹ ਜਿਹੜੀਆਂ ਪਾਵਨ ਪੰਕਤੀਆਂ, ਪਾਵਨ ਜਿਹੜੀ ਪਵਿੱਤਰ ਬਾਣੀ ਹੈ, ਸਾਡੀ ਝੋਲੀ ਵਿੱਚ ਬਖਸ਼ਿਸ਼ ਕੀਤੀ ਹੈ। ਗੱਲ ਉੱਥੇ ਆਈ। ਹਰ ਮੁਰਸ਼ਿਦ ਚਾਹੁੰਦਾ ਵਾ। ਤੇ ਅਗਲਾ ਇੱਕ ਲਫ਼ਜ਼ ਹੁੰਦਾ ਵਾ ਐਲ ਏ ਨਿਜ਼ਾਮ। ਨਿਜ਼ਾਮ ਕਹਿੰਦੇ ਨੇ ਪ੍ਰਬੰਧ ਨੂੰ। ਕਈ ਵਾਰੀ ਕੀ ਹੁੰਦਾ ਕਿ ਘਰ ਬੜਾ ਚੰਗਾ ਹੁੰਦਾ ਵਾ, ਪਰ ਉਸ ਘਰ ਦਾ ਪ੍ਰਬੰਧ ਚੰਗਾ ਨਹੀਂ ਹੁੰਦਾ ਗਾ। ਮੇਰੇ ਮਾਲਕ ਨੇ ਬੜੀ ਲੰਬੀ ਸੋਚੀ ਕਿ ਮੈਂ ਇਸ ਘਰ ਦਾ ਪ੍ਰਬੰਧ ਵੀ ਚੰਗਾ ਚਲਾਵਾਂਗਾ। ਜਿਹੜੀ ਆਪਾਂ ਅੱਜ ਦੇ ਦੀਵਾਨ ਵਿੱਚ ਮੇਨ ਗੱਲ ਕਰਨੀ, ਉਹ ਹੈ ਐਲ ਏ ਮੁਕਾਮ। ਮੁਕਾਮ ਕਹਿੰਦੇ ਨੇ ਟਿਕਾਣੇ ਨੂੰ, ਟਿਕਾਣਾ। ਸ਼੍ਰੀ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਖਡੂਰ ਸਾਹਿਬ ਦੀ ਧਰਤੀ ਤੇ ਬੈਠੇ ਹਨ ਤੇ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਇੱਕ ਗੋਇੰਦਾ ਖੱਤਰੀ ਆਇਆ। ਇਹ ਗੁਰੂ ਅੰਗਦ ਪਾਤਸ਼ਾਹ ਦੇ ਚਰਨਾਂ ਵਿੱਚ ਫਰਿਆਦ ਕਰਕੇ ਕਹਿੰਦਾ, ਮਹਾਰਾਜ, ਮੇਰਾ ਦਿਲ ਕਰਦਾ ਹੈ ਕਿ ਜਿਸ ਜਗ੍ਹਾ ਤੇ ਮੈਂ ਰਹਿ ਰਿਹਾ ਨਾ, ਉੱਥੇ ਮੇਰੇ ਵੱਡੇ ਵਡੇਰਿਆਂ ਦੀ ਕੁਝ ਜਾਇਦਾਦ ਹੈ, ਜ਼ਮੀਨ ਹੈ, ਤੇ ਮੈਂ ਤੁਹਾਡੇ ਚਰਨਾਂ 'ਚ ਫਰਿਆਦ ਕਰਕੇ ਕਹਿਣ ਲੱਗਿਆ ਕਿ ਪਾਤਸ਼ਾਹ ਜੀ, ਕਿਰਪਾ ਕਰੋ ਕਿ ਉਸ ਧਰਤੀ ਨੂੰ ਭਾਗ ਲਾਓ ਤੇ ਉੱਥੇ ਇੱਕ ਨਗਰ ਵਸਾਓ। ਸ਼੍ਰੀ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਨੇ ਬਾਬਾ ਅਮਰਦਾਸ ਜੀ ਨੂੰ ਆਵਾਜ਼ ਮਾਰੀ ਤੇ ਪਾਤਸ਼ਾਹ ਜੀ ਨੇ ਉਹਨਾਂ ਦੀ ਝੋਲੀ ਵਿੱਚ ਇੱਕ ਜ਼ਿੰਮੇਵਾਰੀ ਪਾ ਕੇ ਆਖਿਆ, ਕਹਿਣ ਲੱਗੇ, ਭਲੇ ਪੁਰਖੋ, ਅੱਜ ਤੋਂ ਬਾਅਦ ਸਾਰਾ ਪ੍ਰਬੰਧ ਆਪਣੇ ਹੱਥਾਂ ਦੇ ਨਾਲ, ਆਪਣੇ ਇਹਨਾਂ ਅੱਖਾਂ ਦੇ ਨਾਲ ਸਾਰੇ ਪ੍ਰਬੰਧ ਨੂੰ ਤੁਸੀਂ ਵੇਖਣਾ ਹੈ, ਆਪਣੇ ਹੱਥੀਂ ਖੁਦ ਖਿਦਮਤ ਸੇਵਾ ਕਰਨੀ ਹੈ। ਇਹਨਾਂ ਅੱਖਾਂ ਨਾਲ ਪ੍ਰਬੰਧ ਨੂੰ ਵੀ ਦੇਖਣਾ ਤੇ ਪ੍ਰਬੰਧ ਨੂੰ ਚਲਾਉਣਾ ਵੀ ਹੈ। ਗੁਰੂ ਅਮਰਦਾਸ, ਬਾਬਾ ਅਮਰਦਾਸ ਕਹਿੰਦੇ, ਪਾਤਸ਼ਾਹ ਜੀ, ਹੁਕਮ ਦੱਸੋ ਕੀ ਕਰਨਾ ਵਾ? ਮਹਾਰਾਜ ਨੇ ਆਖਿਆ, ਹੁਕਮ ਇਹ ਹੈ ਕਿ ਆਪ ਜੀ ਇਸ ਗੋਂਦੇ ਦੇ ਨਾਲ ਜਾ ਕੇ ਉਸ ਧਰਤੀ ਨੂੰ ਦੇਖ ਕੇ ਤੇ ਪਾਤਸ਼ਾਹ ਜੀ ਕਹਿੰਦੇ ਨੇ ਉਸ ਤੇ ਉੱਥੇ ਇੱਕ ਨਵਾਂ ਨਗਰ ਵਸਾਓ। ਤੇ ਉਸ ਧਰਤੀ ਨੂੰ ਫਿਰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਆਪਣੇ ਹੱਥੀਂ ਉੱਥੇ ਸੇਵਾ ਕੀਤੀ, ਪ੍ਰਬੰਧ ਵਧੀਆ ਚਲਾਇਆ। ਤੇ ਜਿਹਨੂੰ ਅਸੀਂ ਅੱਜ ਗੋਇੰਦਵਾਲ ਸਾਹਿਬ ਕਹਿ ਕੇ ਨਤਮਸਤਕ ਹੁੰਨੇ ਆ ਨਾ, ਇਹ ਗੋਇੰਦਵਾਲ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਵਸਾਇਆ। ਇੱਥੇ ਇੱਕ ਗੱਲ ਬੜੀ ਪਿਆਰੀ ਮੈਨੂੰ ਇਤਿਹਾਸ 'ਚੋਂ ਮਿਲੀ।
ਕਿ ਜਦੋਂ ਬਾਬਾ ਅਮਰਦਾਸ ਜੀ ਇਸ ਘਰ ਵਿੱਚ ਸੇਵਾ ਕਰ ਰਹੇ ਆ ਨਾ, ਇਤਿਹਾਸਕਾਰ ਨੇ ਲਿਖਿਆ ਵੀ ਟੋਕਰੀਆਂ ਢੋ ਰਹੇ ਆ। ਇਤਿਹਾਸਕਾਰ ਨੇ ਲਿਖਿਆ ਵੀ ਜਦੋਂ ਕਦੇ ਸੰਗਤ ਆਉਂਦੀ ਹੈ, ਵਿਹਲੇ ਹੋ ਕੇ, ਕਾਰ ਸੇਵਾ ਤੋਂ ਵਿਹਲੇ ਹੋ ਕੇ ਜੂਠੇ ਬਰਤਨਾਂ ਦੀ ਸੇਵਾ ਕਰਦੇ ਆ। ਵਿਹਲੇ ਹੋ ਕੇ ਬਾਬਾ ਅਮਰਦਾਸ ਜੀ ਮੁੱਠੀ ਚਾਪੀ ਕਰਦੇ ਆ। ਵਿਹਲੇ ਹੋ ਕੇ ਗੁਰੂ ਘਰ ਦੇ ਵਾਸਤੇ, ਲੰਗਰਾਂ ਵਾਸਤੇ ਬਾਬਾ ਅਮਰਦਾਸ ਜੀ ਲੱਕੜ ਦੀ ਸੇਵਾ ਕਰਦੇ, ਲੱਕੜਾਂ ਲੈ ਕੇ ਆਉਂਦੇ ਆ। ਤੇ ਇਹ ਗੱਲ ਸ਼ਰੀਕੇ ਤੇ ਭਰੱਪੇ ਨੂੰ ਪਤਾ ਲੱਗ ਗਈ। ਉਹ ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਆਏ ਨੇ। ਆ ਕੇ ਕਹਿੰਦੇ, ਜੀ ਅਸੀਂ ਮਿਲਣਾ ਵਾ ਬਾਬਾ ਅਮਰਦਾਸ ਜੀ ਨੂੰ। ਸਤਿਗੁਰੂ ਜੀ ਨੇ ਇਸ਼ਾਰਾ ਕਰ ਦਿੱਤਾ, ਇਸ਼ਾਰਾ ਦੇ ਦਿੱਤਾ, ਕਹਿਣ ਲੱਗੇ, ਆਹ ਦੇਖੋ ਸੇਵਾ ਹੋ ਰਹੀ ਹੈ, ਸੇਵਾ ਕਰ ਰਹੇ ਨੇ, ਤੁਸੀਂ ਜਾ ਕੇ ਉਹਨਾਂ ਨੂੰ ਮਿਲ ਲਓ। ਜਦੋਂ ਬਾਬਾ ਅਮਰਦਾਸ ਜੀ ਨੂੰ ਮਿਲੇ ਤੇ ਬਾਬਾ ਅਮਰਦਾਸ ਜੀ ਨੂੰ ਪਹਿਲਾ ਸ਼ਬਦ ਪਤਾ ਕੀ ਆਖਿਆ? ਕਹਿਣ ਲੱਗੇ, ਇਸ ਘਰ ਦੇ ਵਿੱਚ ਜੂਠੇ ਬਰਤਨਾਂ ਦੀ ਸੇਵਾ ਕਰਦੇ ਹੋ, ਦਾੜ੍ਹਾ ਤੁਹਾਡਾ ਚਿੱਟਾ ਹੋ ਗਿਆ, ਸਰੀਰ ਤੁਹਾਡਾ ਬਜ਼ੁਰਗ ਹੋ ਗਿਆ, ਇਹ ਜੂਠੇ ਬਰਤਨ ਧੋਂਦੇ ਤੁਸੀਂ ਚੰਗੇ ਲੱਗਦੇ ਹੋ? ਆ ਤੁਹਾਡੇ ਸਿਰ ਉੱਪਰ ਅਸੀਂ ਕੱਲ੍ਹ ਵੇਖੀਆਂ ਲੱਕੜਾਂ ਲੈ ਕੇ ਆਏ ਹੋ, ਸਰੀਰ ਇੰਨਾ ਬਜ਼ੁਰਗ ਹੋ ਗਿਆ, ਤੁਰਿਆ ਨਹੀਂ ਜਾਂਦਾਗਾ, ਤੇ ਸਾਨੂੰ ਤੇ ਉਲਾਂਭਾ ਜਿਹਾ ਲੱਗਦਾ, ਸਾਨੂੰ ਲੋਕ ਕੀ ਕਹਿੰਦੇ ਹੋਣਗੇ? ਤੇ ਤੁਸੀਂ ਕੰਮ ਕਰੋ, ਇਹ ਸਾਰੀਆਂ ਗੱਲਾਂ ਨੂੰ ਛੱਡ ਕੇ, ਸਾਰੀਆਂ ਸੇਵਾਵਾਂ ਨੂੰ ਛੱਡ ਕੇ ਨਾ ਤੁਸੀਂ ਸਾਡੇ ਨਾਲ ਚੱਲੋ ਤੇ ਸਾਨੂੰ ਇਹ ਗੱਲ ਸ਼ੋਭਾ ਨਹੀਂ ਦਿੰਦੀ, ਇਹ ਸੇਵਾ ਛੱਡ ਦਿਓ। ਲੱਕੜਾਂ ਦੀ ਸੇਵਾ ਤੁਸੀਂ ਨਾ ਕਰੋ, ਜੂਠੇ ਬਰਤਨਾਂ ਦੀ ਸੇਵਾ ਤੁਸੀਂ ਨਾ ਕਰੋ। ਇੱਥੇ ਇਹ ਗੱਲ ਸਾਰੇ ਕਮਾ ਕੇ ਜਾਇਓ। ਮੈਂ ਵੀ ਅਰਦਾਸ ਕਰਦਾ, ਪਾਤਸ਼ਾਹ ਜੀ, ਇਹ ਗੱਲ ਮੇਰੇ ਦਿਲ ਵਿੱਚ ਵੀ ਵਸ ਜਾਵੇ, ਮੇਰੇ ਮਨ ਵਿੱਚ, ਮੇਰੇ ਸਰੀਰ ਦੇ ਵਿੱਚ ਵੀ ਵਸੇ ਤੇ ਤੁਹਾਡੇ ਵੀ ਇਹ ਜ਼ਿਹਨ ਵਿੱਚ ਗੱਲ ਬੈਠ ਜਾਵੇ। ਅਸੀਂ ਕਈ ਵਾਰੀ ਕਿਸੇ ਵੱਡੇ ਅਹੁਦੇ ਤੇ ਬਹਿ ਜਾਂਦੇ ਹਾਂ ਨਾ, ਵੱਡੇ ਅਹੁਦੇ ਤੇ ਬਹਿ ਜਾਈਏ ਤੇ ਮਾਫੀ ਚਾਹੁੰਦਾ, ਅਸੀਂ ਕਈ ਵਾਰੀ ਸੇਵਾ ਨੂੰ ਬਹੁਤ ਪਿੱਛੇ ਲੈ ਜਾਂਦੇ। ਲੈ ਮੈਂ ਗੁਰੂ ਘਰ ਦਾ ਗ੍ਰੰਥੀ ਬਣ ਕੇ ਮੈਂ ਜੋੜੇ ਝਾੜਾਂਗਾ, ਲੈ ਮੈਂ ਗੁਰੂ ਘਰ ਦਾ ਗ੍ਰੰਥੀ ਬਣ ਕੇ ਮੈਂ ਦਰੀਆਂ ਸਾਫ਼ ਕਰਾਂਗਾ, ਮੈਂ ਗੁਰੂ ਘਰ ਦਾ ਗ੍ਰੰਥੀ ਬਣ ਕੇ ਮੈਂ ਜਾਲੇ ਲਾਹਵਾਂਗਾ। ਉਹ ਗੁਰੂ ਅਮਰਦਾਸ ਪਾਤਸ਼ਾਹ ਦੇ ਇਤਿਹਾਸ ਨੂੰ ਪੜ੍ਹ ਕੇ ਦੇਖ ਸੱਜਣਾ, ਤੂੰ ਗੁਰੂ ਅਮਰਦਾਸ ਪਾਤਸ਼ਾਹ ਤੋਂ ਵੱਡਾ ਨਹੀਂ ਹੋ ਗਿਆ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਗੁਰੂ ਪਦ ਤੇ ਬੈਠਿਆਂ ਵੀ ਸਤਿਗੁਰੂ ਜੀ ਸੰਗਤ ਦੀ ਸੇਵਾ ਕਰਦੇ ਆ। ਗੁਰੂ ਸਾਹਿਬ ਜੀ ਗੁਰੂ ਪਦ ਤੇ ਬੈਠਣ ਤੋਂ ਪਹਿਲਾਂ ਵੀ ਜੂਠੇ ਬਰਤਨਾਂ ਦੀ ਸੇਵਾ ਕਰਦੇ ਆ। ਤੇ ਯਾਦ ਰੱਖਿਓ, ਜਿਸ ਦਿਨ ਗੁਰੂ ਪਦ ਤੇ ਬੈਠੇ ਨੇ, ਬਾਅਦ ਵਿੱਚ ਵੀ ਗੁਰੂ ਸਾਹਿਬ ਜੀ ਖਿਦਮਤ ਕਰਦੇ ਰਹੇ। ਸ਼ਰੀਕੇ ਭਰੱਪਿਆਂ ਨੇ ਬੜਾ ਉਲਾਂਭਾ ਦਿੱਤਾ ਤੇ ਇਹ ਲਫ਼ਜ਼ ਵੀ ਆਖੇ ਹੋਣਗੇ ਕਿ ਸਾਡਾ ਤੁਸੀਂ ਨੱਕ ਵਢਾ ਕੇ ਰੱਖਤਾ। ਇਹ ਗੱਲ ਗੁਰੂ ਰਾਮਦਾਸ ਪਾਤਸ਼ਾਹ ਨੂੰ ਵੀ ਆਖੀ ਗਈ ਸੀਗੀ।
ਪਰ ਜਦੋਂ ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਦੇ ਕੋਲ ਉਹ ਸਾਰੇ ਸ਼ਰੀਕੇ ਭਰੱਪੇ ਇਕੱਠੇ ਹੋ ਕੇ ਆਏ ਨਾ, ਜਦੋਂ ਪਤਾ ਲੱਗਿਆ ਕਿ ਬਾਬਾ ਅਮਰਦਾਸ ਗੱਲ ਨਹੀਂ ਮੰਨ ਰਹੇਗੇ, ਆ ਕੇ ਕਹਿੰਦੇ ਨੇ, ਸਤਿਗੁਰੂ ਜੀ, ਇਹ ਬਾਬਾ ਅਮਰਦਾਸ ਜੀ ਸਾਡੀ ਗੱਲ ਨਹੀਂ ਮੰਨਦੇ, ਅਸੀਂ ਤੁਹਾਡੇ ਅੱਗੇ ਫਰਿਆਦ ਕਰਦੇ ਹਾਂ, ਇਹਨਾਂ ਨੂੰ ਸਮਝ ਕੋਈ ਨਹੀਂ, ਸਰੀਰ ਬਜ਼ੁਰਗ ਹੋ ਗਿਆ ਹੈ ਤੇ ਤੁਸੀਂ ਇਹਨਾਂ ਨੂੰ ਸੇਵਾ ਤੋਂ ਮੁਕਤ ਕਰ ਦਿਓ। ਗੁਰੂ ਅੰਗਦ ਪਾਤਸ਼ਾਹ ਕੁਝ ਨਹੀਂ ਬੋਲੇ। ਇਤਿਹਾਸ ਕਹਿੰਦਾ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਕੁਝ ਨਹੀਂ ਬੋਲੇ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਹੱਥ ਜੋੜ ਕੇ ਇੱਕੋ ਅਰਦਾਸ ਕਰਦੇ, ਦਾਤਾ ਜੀ, ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ, ਸਤਿਗੁਰ ਕੀ ਸੇਵਾ। ਬੋਲੋ ਜੀ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ। ਮੈਂ ਇਸ ਘਰ ਵਿੱਚ ਇਹ ਬਚਨ ਪੜ੍ਹਿਆ, ਤੁਸੀਂ ਸਾਰੇ ਚਲੇ ਜਾਓ, ਪਰ ਮੈਂ ਇਸ ਦਰ ਘਰ ਨੂੰ ਛੱਡ ਕੇ ਤੇ ਸੇਵਾ ਨੂੰ ਛੱਡ ਕੇ ਮੈਂ ਜਾਣਾ ਨਹੀਂ ਚਾਹੁੰਦਾਗਾ। ਮੈਂ ਕਈ ਵਾਰੀ ਗੱਲ ਕਹਿਣਾ ਹੁੰਨਾ, ਅਸੀਂ ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਇਤਿਹਾਸ ਦੀ ਉਹ ਵਿਆਖਿਆ ਸੁਣਾ ਹੀ ਨਹੀਂ ਸਕੇ ਤੇ ਨਾ ਸੁਣ ਸਕੇ ਹਾਂ। ਅਸੀਂ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਹੋਰ ਪਾਸੇ ਲਈ ਗਏ, ਮਾਫੀ ਚਾਹੁੰਦਾ, ਅਸੀਂ ਹੋਰ ਪਾਸੇ ਲੈ ਗਏ ਗੁਰੂ ਅਮਰਦਾਸ ਪਾਤਸ਼ਾਹ ਦੇ ਇਤਿਹਾਸ ਨੂੰ। ਆਹ ਸਾਨੂੰ ਕਿਸੇ ਨੇ ਗੱਲਾਂ ਹੀ ਨਹੀਂ ਦੱਸੀਆਂ ਕਿ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਲੱਕੜਾਂ ਦੀ ਵੀ ਸੇਵਾ ਕਰਦੇ ਰਹੇ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੂਠੇ ਬਰਤਨਾਂ ਦੀ ਵੀ ਸੇਵਾ ਕਰਦੇ ਰਹੇ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਆਈ ਹੋਈ ਸੰਗਤ ਦੀ ਮੁੱਠੀ ਚਾਪੀ ਦੀ ਸੇਵਾ ਵੀ ਕਰਦੇ ਆ। ਹੁਣ ਮੇਰੇ ਵਰਗਾ ਬੰਦਾ ਕਿਸੇ ਅਹੁਦੇ ਤੇ ਬਹਿ ਜਾਏ, ਅਗਲਾ ਕਿਉਂ ਕਰੂਗਾ ਭਾਈ, ਲੈ ਮੈਂ ਤਾਂ ਉੱਚੇ ਅਹੁਦੇ ਤੇ ਬੈਠਾ ਵਾਂ। ਤੇ ਮੈਨੂੰ ਇੱਕ ਗੱਲ ਦੱਸੋ, ਗੁਰੂ ਅਮਰਦਾਸ ਪਾਤਸ਼ਾਹ ਜੀ ਨਾਲੋਂ ਕਿਸੇ ਦਾ ਉੱਚਾ ਅਹੁਦਾ ਹੋ ਸਕਦਾ ਵਾ? ਗੁਰੂ ਪਦ ਤੇ ਬੈਠੇ ਆ ਤੇ ਅਸੀਂ ਸੇਵਾ ਕਰਨ ਲੱਗੇ ਕਈ ਵਾਰੀ ਪਿੱਛੇ ਹੋ ਜਾਂਦੇ, ਲੈ ਮੈਂ ਸੇਵਾ, ਤੇ ਜਦੋਂ ਲੈਣਾ ਹੋਵੇ ਸਰੋਪਾ ਉਦੋਂ ਬੰਦਾ ਅੱਗੇ ਹੋ ਜਾਂਦਾ ਵਾ। ਮੈਂ ਤੇ ਕਈ ਵਾਰੀ ਦੇਖਿਆ, ਮੈਂ ਗੱਲ ਸਿੱਧੀ ਕਹਿ ਦੇਣੀ, ਹੋ ਸਕਦਾ ਤੁਹਾਨੂੰ ਗੱਲ ਚੰਗੀ ਨਾ ਲੱਗੇ, ਜਦੋਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਸੇਵਾ ਕੀਤੀ ਸੀ ਨਾ, ਤੇ ਪਾਤਸ਼ਾਹ ਨੇ ਮਨ ਦੇ ਵਿੱਚ ਇਹ ਖਿਆਲ ਨਹੀਂ ਲੈ ਕੇ ਆਂਦਾ ਸੀ ਕਿ ਕੋਈ ਮੇਰਾ ਸਨਮਾਨ ਹੋਏਗਾ। ਇਸੇ ਨੂੰ ਤਾਂ ਗੁਰੂ ਸਾਹਿਬ ਨੇ ਬੜਾ ਪਿਆਰਾ ਜ਼ਿਕਰ ਕੀਤਾ ਵਾ। ਜਦੋਂ ਅਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਪੜ੍ਹਦੇ, ਮਹਾਰਾਜ ਪਤਾ ਕੀ ਕਹਿੰਦੇ ਨੇ? ਪੜ੍ਹੋ ਬਚਨ, ਮਹਾਰਾਜ ਕਹਿੰਦੇ ਨੇ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸ਼ਾ। ਇਹ ਚੀਜ਼ਾਂ ਨੂੰ ਬੰਦਿਆ ਛੱਡਣਾ ਪੈਣਾ ਵਾ। ਅੱਜ ਜਦੋਂ ਅਸੀਂ ਸੇਵਾ ਕਰਦੇ ਹਾਂ, ਬੰਦਾ ਮਨ ਵਿੱਚ ਸੇਵਾ ਇਸ ਕਰਕੇ ਕਰਦਾ ਵੀ ਹੋ ਸਕਦਾ ਮੈਨੂੰ ਸਰੋਪਾ ਮਿਲੂਗਾ। ਸਾਡੇ ਬਹੁਤਿਆਂ ਦੀ ਸੋਚ ਹੀ ਹੁੰਦੀ ਹੈ, ਮੈਂ ਜੋੜਿਆਂ ਦੀ ਸੇਵਾ ਕਰਾਂਗਾ ਤੇ ਮੈਨੂੰ ਸਰੋਪਾ ਮਿਲੇਗਾ, ਮੈਂ ਜੂਠੇ ਬਰਤਨ ਦੀ ਸੇਵਾ ਕਰਾਂਗਾ ਤੇ ਮੈਨੂੰ ਸਰੋਪਾ ਮਿਲੇਗਾ। ਜੇ ਕਿਤੇ ਮੰਨ ਲਓ ਮੰਨ ਲਓ ਪ੍ਰਬੰਧਕਾਂ ਦੇ ਮਨ ਵਿੱਚ ਭੁੱਲ ਹੀ ਜਾਵੇ ਵੀ ਬੰਦਾ ਸੇਵਾ ਕਰਨ ਆਇਆ ਸੀ, ਸਰੋਪਾ ਨਹੀਂ ਦਿੱਤਾ ਗਿਆ ਨਾ, ਤੇ ਅਸੀਂ ਪਤਾ ਕੀ ਕਹਿੰਦੇ, ਕੋਈ ਗੱਲ ਨਹੀਂ, ਅਗਲੀ ਵਾਰੀ ਮੈਂ ਸੇਵਾ ਨਹੀਂ ਕਰਾਂਗਾ ਕਿਉਂਕਿ ਮੈਨੂੰ ਸਰੋਪਾ ਨਹੀਂ ਮਿਲਿਆ, ਮੇਰੇ ਮੁੰਡੇ ਨੂੰ ਸਰੋਪਾ ਹੀ ਨਹੀਂ ਮਿਲਿਆਗਾ। ਹੱਦ ਹੋ ਗਈ। ਇਹਦਾ ਮਤਲਬ ਤੂੰ ਸੇਵਾ ਕਰ ਰਿਹਾ ਸਰੋਪਾ ਕਰਕੇ। ਗੁਰੂ ਅਮਰਦਾਸ ਪਾਤਸ਼ਾਹ ਦੇ ਇਤਿਹਾਸ ਦੀ ਵਿਆਖਿਆ ਆਪਾਂ 3 ਦਿਨ ਤੋਂ ਲਗਾਤਾਰ ਇਸੇ ਗੱਲ ਤੇ ਵਿਚਾਰ ਰਹੇ ਹਾਂ। ਜੇ ਗੁਰੂ ਅਮਰਦਾਸ ਮਹਾਰਾਜ ਜੂਠੇ ਬਰਤਨਾਂ ਦੀ ਸੇਵਾ ਕਰਦੇ ਆ, ਜੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਲੱਕੜਾਂ ਦੀ ਸੇਵਾ ਕਰਦੇ ਆ, ਹੋਰ ਖਿਦਮਤਾਂ ਕਰਦੇ ਆ, ਤੇ ਮੇਰੇ ਪਾਤਸ਼ਾਹ ਜੀ ਮਨ ਵਿੱਚ ਇਹ ਖਿਆਲ ਨਹੀਂ ਲੈ ਕੇ ਆਉਂਦੇ ਕਿ ਮੈਂ ਇਹ ਸੇਵਾ ਕਰਾਂਗਾ ਤੇ ਮੇਰਾ ਮਾਣ ਸਨਮਾਨ ਵਧੇਗਾ। ਮੇਰੇ ਮਾਲਕ ਜੀ ਇੱਕੋ ਹੀ ਗੱਲ ਕਹਿੰਦੇ ਨੇ, ਅਬ ਹਮ ਚਲੀ ਠਾਕੁਰ ਪੈ ਧਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਪਾਵੇ ਮਾਰ, ਲੋਕਨ ਕੀ ਚਤੁਰਾਈ ਉਪਮਾ, ਤੇ ਪੈ ਸੰਤਰ ਜਾਤ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਹੇ ਮਾਲਕ ਜੀ, ਇਹ ਮੇਰੇ ਰਿਸ਼ਤੇਦਾਰ ਸ਼ਰੀਕਾ ਭਰੱਪਾ ਮੈਨੂੰ ਚੰਗਾ ਕਹਿੰਦਾ, ਮੰਦਾ ਕਹਿੰਦਾ, ਮੈਂ ਸਭ ਕੁਝ ਤਿਆਗ ਦਿੱਤਾ ਵਾ। ਵੈਸੇ ਵੀ ਮੈਂ ਗੱਲ ਕਵਾਂਗਾ ਨਾ, ਸਮਾਜ ਵਿੱਚ ਵਿਚਰਦਿਆਂ ਹੋਇਆਂ ਸ਼ਰੀਕਾ ਭਰੱਪਾ ਕਿਸੇ ਤੇ ਖੁਸ਼ ਹੁੰਦਾ ਹੀ ਨਹੀਂਗਾ। ਖਿਆਲ ਕਰ ਲਿਓ ਕਦੇ, ਖੁਸ਼ ਹੁੰਦਾ ਵਾ ਸ਼ਰੀਕਾ ਭਰੱਪਾ? ਖੁਸ਼ ਹੁੰਦਾ ਪਤਾ ਕਦੋਂ? ਜਦੋਂ ਤੁਹਾਡਾ ਬੱਚਾ ਨਸ਼ੇ ਵਾਲੇ ਪਾਸੇ ਪੈ ਜਾਏਗਾ। ਸ਼ਰੀਕਾ ਭਰੱਪਾ ਖੁਸ਼ ਹੋ ਜਾਏਗਾ ਜਦੋਂ ਤੁਹਾਡਾ ਬੱਚਾ ਚੋਰੀ ਕਰਨ ਲੱਗ ਪਿਆ। ਸ਼ਰੀਕਾ ਭਰੱਪਾ ਖੁਸ਼ ਹੋ ਜਾਏਗਾ ਜਦੋਂ ਤੁਹਾਡੇ ਬੱਚੇ ਨੇ 10 ਕਿੱਲੇ ਤੋਂ 1 ਕਿੱਲੇ ਲਿਆ ਕੇ ਵੇਚ ਦਿੱਤੇ। ਪਰ ਸ਼ਰੀਕਾ ਭਰੱਪਾ ਉਦੋਂ ਖੁਸ਼ ਨਹੀਂ ਹੁੰਦਾਗਾ ਜਦੋਂ ਤੁਹਾਡਾ ਬੱਚਾ 1 ਕਿੱਲੇ ਤੋਂ 2 ਕਿੱਲਿਆਂ ਤੇ ਆ ਜਾਏ, ਜਦੋਂ 2 ਕਿੱਲਿਆਂ ਨੂੰ ਛੱਡ ਕੇ 10 ਕਿੱਲਿਆਂ ਤੇ ਆ ਜਾਏ। ਇਹ ਸ਼ਰੀਕਾ ਭਰੱਪਾ ਬਹੁਤਾ ਖੁਸ਼ ਨਹੀਂ ਹੁੰਦਾ ਤੇ ਬਹੁਤਾ ਇਹਦੇ ਤੇ ਭਰੋਸਾ ਜਿਹਾ ਵੀ ਨਾ ਕਰਿਆ ਕਰੋ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਮੈਨੂੰ ਆਪਣੇ ਸ਼ਰੀਕਿਆਂ ਨਾਲ ਨਹੀਂ ਗਾ, ਮੈਨੂੰ ਤੇ ਸਿਰਫ ਦਾਤਾ ਜੀ ਤੇਰੇ ਨਾਲ ਹੈ ਤੇ ਤੇਰੀ ਇਬਾਦਤ ਨਾਲ ਤੇ ਇਸ ਘਰ ਵਿੱਚ ਸੇਵਾ ਨਾਲ। ਸਤਿਗੁਰੂ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਨੇ ਸੇਵਾ ਲਾਤੀ, ਕਹਿਣ ਲੱਗੇ ਇਸ ਘਰ ਦੀ ਤੁਸੀਂ ਦੇਖ ਰੇਖ ਕਰਨੀ ਹੈ। ਗੋਇੰਦਵਾਲ ਨੂੰ ਚੰਗੀ ਤਰ੍ਹਾਂ ਦੇਖ ਰੇਖ ਕਰਕੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਆਪ ਅੱਗੇ ਵਧਦੇ ਆ। ਔਰ ਇਹ ਗੱਲ ਸਾਡੀ ਕੋਈ ਨਵੀਂ ਨਹੀਂ, ਬੜੀ ਪੁਰਾਤਨਕ ਹੈ। ਜੇ ਅਸੀਂ ਗੱਲ ਕਰੀਏ ਨਾ ਨਗਰ ਵਸਾਉਣ ਦੀ, ਜੇ ਗੱਲ ਕਰੀਏ ਨਗਰ ਵਸਾਉਣ ਦੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਇਤਿਹਾਸ ਦੇ ਕੱਲੇ ਕੱਲੇ ਪੰਨੇ ਨੂੰ ਪੜ੍ਹ ਕੇ ਵੇਖਿਓ, ਕੱਲੇ ਗੁਰੂ ਅਮਰਦਾਸ ਪਾਤਸ਼ਾਹ ਨੇ ਨਗਰ ਨਹੀਂ ਵਸਾਇਆ। ਇਤਿਹਾਸ ਦੇ ਪੰਨੇ ਇਹ ਕਹਿੰਦੇ ਆ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਨਗਰ ਵਸਾਇਆ। ਜੇ ਮੈਂ ਗਲਤ ਹੋਇਆ ਤੇ ਮੈਨੂੰ ਮਾਫ ਜ਼ਰੂਰ ਕਰ ਦਿਓ। ਕਰਤਾਰਪੁਰ ਦੀ ਧਰਤੀ ਨੂੰ ਕੀ ਕਹਿ ਕੇ ਬੋਲੋਗੇ ਤੁਸੀਂ? ਕਰਤਾਰਪੁਰ ਦੀ ਧਰਤੀ, ਗੁਰੂ ਸਾਹਿਬ ਨੇ ਉਹ ਨਗਰ ਵਸਾਇਆ। ਪਹਿਲਾਂ ਰਾਏ ਭੋਏ ਦੀ ਤਲਵੰਡੀ ਸੀ ਨਾ, ਸ਼ਾਇਦ ਮੈਂ ਗਲਤ ਹੋਵਾਂ, ਪਹਿਲਾਂ ਰਾਏ ਭੋਏ ਦੀ ਤਲਵੰਡੀ ਸੀਗੀ। ਪਰ ਮੈਂ ਕਹਿੰਦਾ ਤੁਸੀਂ ਹੈਰਾਨ ਹੋਵੋਗੇ, ਮੈਂ ਗੱਲ ਅੱਗੇ ਲੈ ਕੇ ਆਉਣ ਲੱਗਿਆ। ਮੈਂ ਜਦੋਂ ਇਤਿਹਾਸ ਦੇ ਪੰਨੇ ਨੂੰ ਪੜ੍ਹਿਆ, ਮੈਂ ਹੈਰਾਨ ਹੋ ਗਿਆ। ਅੱਗੇ ਆਉਣ ਲੱਗੀ ਗੱਲ, ਕਲਗੀਧਰ ਪਾਤਸ਼ਾਹ ਮਹਾਰਾਜ ਦਾ ਜਿਹੜਾ ਪ੍ਰਕਾਸ਼, ਉਹ ਕਿੱਥੇ ਹੋਇਆ ਭਲਾ? ਕਿੱਥੇ ਹੋਇਆ ਜੀ?
ਪਟਨਾ ਸਾਹਿਬ ਦੀ ਧਰਤੀ ਤੇ ਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਤੋਂ ਪਹਿਲਾਂ, ਇਹ ਗੱਲ ਮੈਂ ਆਪਣੇ ਕੋਲੋਂ ਨਹੀਂ ਕਹਿੰਦਾ ਗਾ, ਇਤਿਹਾਸ ਦਾ ਪੰਨਾ ਕਹਿ ਕੇ ਬੋਲਾਂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਹੋਣ ਤੋਂ ਪਹਿਲਾਂ ਪਟਨੇ ਦੇ 22 ਨਾਮ ਤਬਦੀਲ ਕੀਤੇ ਗਏ, 22 ਨਾਮ। ਇਤਿਹਾਸ ਦਾ ਪੰਨਾ ਕਹਿੰਦਾ, ਆਪਣੇ ਕੋਲ ਨਹੀਂ ਮੈਂ ਕਹਿੰਦਾ ਗਾ। ਪਰ ਮੈਂ ਕਹਿੰਦਾ ਜਿੱਦਣ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਪ੍ਰਕਾਸ਼ ਧਾਰਿਆ ਨਾ, ਉਸ ਤੋਂ ਬਾਅਦ ਇਸ ਧਰਤੀ ਦਾ ਨਾਮ ਤਬਦੀਲ ਨਹੀਂ ਹੋਇਆ ਗਾ, ਤਬਦੀਲ ਨਹੀਂ ਹੋਇਆ। ਰਾਏ ਭੋਏ ਦੀ ਜਿਹੜੀ ਤਲਵੰਡੀ ਹੈ, ਪਤਾ ਨਹੀਂ ਕਿੰਨੇ ਪੀਰ ਤੇ ਫਕੀਰ, ਵਲੀ ਤੇ ਗੰਧਰਵਾਂ ਨੇ ਜਨਮ ਲਿਆ ਹੋਏਗਾ। ਉਹ ਰਾਏ ਭੋਏ ਦੀ ਤਲਵੰਡੀ ਰਹੀ ਹੈ। ਪਰ ਜਿੱਦਣ ਬਾਪੂ ਨਾਨਕ ਨੇ ਪ੍ਰਕਾਸ਼ ਧਾਰਿਆ, ਉਸ ਦਿਨ ਤੋਂ ਉਸ ਦਾ ਨਾਮ ਕੀ ਬਣ ਗਿਆ? ਤੁਸੀਂ ਕਰ ਦਿਓ ਵਿਆਖਿਆ। ਬੋਲੋ ਜੀ। ਨਨਕਾਣਾ ਹੈ ਨਾ? ਉਸੇ ਧਰਤੀ ਨੂੰ ਗੁਰੂ ਸਾਹਿਬ ਜੀ ਨੇ ਵਸਾਇਆ। ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਖਡੂਰ ਸਾਹਿਬ ਨੂੰ ਵਸਾਉਂਦੇ ਆ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਗੋਇੰਦਵਾਲ ਨੂੰ ਵਸਾਉਂਦੇ ਆ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਜਿਹਨੂੰ ਅਸੀਂ ਅੱਜ ਅੰਮ੍ਰਿਤਸਰ ਸਾਹਿਬ ਕਹਿੰਦੇ ਆ, ਇਸ ਧਰਤੀ ਨੂੰ ਗੁਰੂ ਸਾਹਿਬ ਜੀ ਭਾਗ ਲਾਉਂਦੇ ਆ। ਗੁਰੂ ਅਰਜਨ ਦੇਵ ਮਹਾਰਾਜ ਜੀ ਵੀ ਇਸੇ ਧਰਤੀ ਨੂੰ ਅੱਗੇ ਭਾਗ ਲਾ ਰਹੇ ਆ। ਇੱਥੇ ਬਸ ਨਹੀਂ, ਗੁਰੂ ਅਰਜਨ ਦੇਵ ਮਹਾਰਾਜ ਲਾਹੌਰ ਦੀ ਧਰਤੀ ਤੇ ਜਾ ਕੇ, ਲਾਹੌਰ ਵਿੱਚ ਜਾ ਕੇ ਉੱਥੇ ਸਤਿਗੁਰੂ ਜੀ ਦੇਖ ਰੇਖ ਕਰਦੇ ਆ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਨਾ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਖੁਸ਼ੀ ਦੇ ਵਿੱਚ ਆ ਕੇ, ਆਪਣੇ ਪੁੱਤਰ ਦੀ ਖੁਸ਼ੀ ਵਿੱਚ ਆ ਕੇ ਇੱਕ ਕਾਰਜ ਕੀਤਾ ਸੀਗਾ, ਪਤਾ ਹੋਏਗਾ, ਛੇ ਹੱਥਾਂ ਵਾਲਾ ਗੁਰੂ ਸਾਹਿਬ ਨੇ ਖੂਹ ਤਿਆਰ ਕਰਵਾਇਆ। ਇਹ ਗੱਲ ਕੋਈ ਨਵੀਂ ਨਹੀਂ, ਸਾਡੀ ਪੁਰਾਤਨ ਚੱਲਦੀ ਹੈ। ਗੁਰੂ ਹਰਿਰਾਏ ਸਾਹਿਬ ਮਹਾਰਾਜ ਨੂੰ ਪੜ੍ਹ ਲਓ, ਖਿਆਲ ਕਰਿਓ ਕਦੇ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਨੂੰ ਪੜ੍ਹ ਕੇ ਦੇਖ ਲਓ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਅਸੀਂ ਇਤਿਹਾਸ ਦੇ ਪੰਨੇ ਪੜ੍ਹਦੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ, ਜਿਸ ਨੂੰ ਅਸੀਂ ਅੱਜ ਅਨੰਦਪੁਰ ਸਾਹਿਬ ਕਹਿੰਦੇ ਹਾਂ, ਮੇਰੇ ਮਾਲਕ ਜੀ ਨੇ ਉਸ ਨਗਰ ਨੂੰ ਵਸਾਇਆ। ਇਹਦੇ ਨਾਮ ਤਿੰਨ ਸੀਗੇ। ਮਾਖੋਵਾਲ ਦੀ ਧਰਤੀ ਪਹਿਲਾਂ ਸੀ, ਫਿਰ ਚੱਕ ਨਾਨਕੀ ਰੱਖਿਆ ਗਿਆ, ਫਿਰ ਇਹਦਾ ਨਾਮ ਅਨੰਦਪੁਰ ਸਾਹਿਬ ਰੱਖਿਆ ਗਿਆ। ਇਹਦਾ ਮਤਲਬ ਕੀ ਹੈ? ਇਹ ਜਿਹੜੀ ਗੱਲ ਹੈ ਬੜੀ ਪਿਛੋਕੜ ਤੋਂ ਚੱਲ ਰਹੀ ਹੈ। ਤੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਨੇ ਗੋਇੰਦਵਾਲ ਨਗਰ ਨੂੰ ਵਸਾਇਆ। ਔਰ ਅਗਲੀ ਗੱਲ, ਇੱਥੇ ਇੱਕ ਨਾ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਾ ਇੱਕ ਭਤੀਜਾ ਵਾ, ਉਹਦਾ ਨਾਮ ਆਪ ਜੀ ਨੇ ਸੁਣਿਆ ਹੋਏਗਾ, ਉਹਨੂੰ ਕਹਿੰਦੇ ਆ ਭਾਈ ਸਾਵਣ ਮੱਲ। ਕਿਸੇ ਨੇ ਸਾਉਣ ਕਰਕੇ ਵੀ ਲਿਖਿਆ, ਸਾਉਣ ਮੱਲ ਕਰਕੇ ਵੀ ਲਿਖਿਆ, ਸਾਵਣ ਮੱਲ ਕਰਕੇ ਵੀ ਇਤਿਹਾਸ ਆਉਂਦਾ ਵਾ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਉਹਦੀ ਇੱਕ ਡਿਊਟੀ ਲਾਈ ਸੀਗੀ। ਡਿਊਟੀ ਲਾਈ ਸੀ, ਕਹਿਣ ਲੱਗੇ ਇਸ ਨਗਰ ਨੂੰ ਵਸਾਉਂਦੇ ਆ, ਇੱਥੇ ਲੱਕੜ ਦਾ ਪ੍ਰਬੰਧ ਚਾਹੀਦਾ ਵਾ। ਤੇ ਬਾਬਾ ਸਾਵਣ ਮੱਲ ਦੀ ਡਿਊਟੀ ਲਾਈ ਗਈ, ਕਹਿਣ ਲੱਗੇ ਚੰਗੀ ਲੱਕੜ ਦਾ ਪ੍ਰਬੰਧ ਕਰੋ। ਤੇ ਕਹਿਣ ਲੱਗੇ ਮਹਾਰਾਜ, ਚੰਗੀ ਲੱਕੜ ਦਾ ਪ੍ਰਬੰਧ ਹੋਏਗਾ ਕਿੱਥੋਂ? ਤੇ ਇਤਿਹਾਸਕਾਰ ਕਹਿੰਦੇ ਉਸ ਵਕਤ ਕਾਂਗੜੇ ਦੇ ਇਲਾਕੇ ਦੇ ਵਿੱਚ ਚੰਗੀ ਲੱਕੜ ਮਿਲਦੀ ਸੀਗੀ, ਕਾਂਗੜੇ ਦੇ ਇਲਾਕੇ ਦੇ ਵਿੱਚੋਂ। ਪਰ ਮੁਸ਼ਕਲ ਪਤਾ ਕੀ ਸੀ? ਉੱਥੇ ਇੱਕ ਰਾਜਾ ਰਹਿੰਦਾ ਸੀਗਾ। ਉਹ ਰਾਜਾ ਹੰਕਾਰੀ ਬੜਾ ਸੀਗਾ।
ਉਹਨੇ ਆਪਣੇ ਸਮੇਂ ਦੇ ਵਿੱਚ ਉਹਨੇ ਵਰਤ ਰੱਖੇ। ਤੇ ਹੁਣ ਇਹਨੂੰ ਕਹਿ ਲਓ ਭਲਾ ਰੱਬ ਦਾ ਹੁਕਮ ਕਹਿ ਲਓ, ਜਦੋਂ ਬਾਬਾ ਸਾਵਣ ਮੱਲ ਜੀ ਉੱਥੇ ਗਏ ਨਾ, ਉਸ ਦਿਨ ਵੀ ਵਰਤ ਚੱਲ ਰਹੇ ਸਨ। ਤੇ ਉਹਨੇ ਆਖਿਆ, ਵਰਤ ਮੈਂ ਰੱਖਾਂਗਾ, ਭੁੱਖਾ ਮੈਂ ਰਵਾਂਗਾ, ਪਰ ਮੇਰੇ ਇਲਾਕੇ ਦੇ ਵਿੱਚ ਕੋਈ ਵੀ ਬੰਦਾ ਅੱਗ ਨਹੀਂ ਬਾਲ ਸਕਦਾਗਾ, ਮੇਰੇ ਇਲਾਕੇ ਦੇ ਵਿੱਚ ਕੋਈ ਭੋਜਨ ਨਹੀਂ ਪਕਾ ਸਕਦਾਗਾ। ਤੇ ਜਦੋਂ ਬਾਬਾ ਸਾਵਣ ਮੱਲ ਜੀ ਗਏ, ਉਹਨਾਂ ਨੇ ਸਿੱਖੀ ਦਾ ਪ੍ਰਚਾਰ ਉੱਥੇ ਆਰੰਭ ਕੀਤਾ, ਉੱਥੇ ਸੰਗਤਾਂ ਆਉਣ ਲੱਗ ਪਈਆਂ ਤੇ ਲੰਗਰ ਤੇ ਕੁਦਰਤੀ ਬਣਨਾ ਹੀ ਸੀਗਾ। ਲੰਗਰ ਤਿਆਰ ਹੋ ਗਿਆ। ਰਾਜੇ ਨੂੰ ਪਤਾ ਲੱਗਿਆ, ਹਰੀਪੁਰ ਦਾ ਇਹ ਰਾਜਾ ਸੀਗਾ ਰਹਿਣ ਵਾਲਾ। ਜਦੋਂ ਇਹਨੂੰ ਪਤਾ ਲੱਗਿਆ, ਇਹ ਕਲਪਿਆ, ਇਹ ਆਪਣੇ ਸੈਨਿਕਾਂ ਦੇ ਸਮੇਤ ਚੜ੍ਹ ਕੇ ਆ ਗਿਆ। ਤੇ ਬਾਬਾ ਸਾਵਣ ਮੱਲ ਨੂੰ ਪਤਾ ਹੰਕਾਰ ਵਿੱਚ ਕੀ ਕਹਿੰਦਾ? ਕਹਿੰਦਾ, ਤੁਹਾਨੂੰ ਪਤਾ ਨਹੀਂਗਾ ਮੇਰੇ ਰਾਜ ਦੇ ਵਿੱਚ ਤੁਸੀਂ ਚੁੱਲ੍ਹਾ ਕਿਵੇਂ ਬਾਲ ਲਿਆ, ਮੇਰੇ ਰਾਜ ਦੇ ਵਿੱਚ ਤੁਸੀਂ ਅੱਗ ਕਿਵੇਂ ਬਾਲ ਲਈ, ਭੋਜਨ ਪ੍ਰਸ਼ਾਦਾ ਪਾਣੀ ਕਿਵੇਂ ਤਿਆਰ ਕਰ ਲਿਆ, ਮੈਂ ਵਰਤ ਰੱਖਿਆ। ਤੇ ਬਾਬਾ ਸਾਵਣ ਮੱਲ ਨੇ ਪਤਾ ਕੀ ਆਖਿਆ? ਕਹਿਣ ਲੱਗੇ, ਪਹਿਲੀ ਗੱਲ ਵਰਤ ਤੂੰ ਰੱਖਿਆ, ਅਸੀਂ ਥੋੜ੍ਹਾ ਰੱਖਿਆ ਹੈ। ਦੂਜੀ ਗੱਲ, ਜੇ ਵਰਤ ਰੱਖਣਾ ਤੇ ਅੱਖਾਂ ਦਾ ਰੱਖ। ਉਹਨੇ ਕਿਹਾ, ਅੱਖਾਂ ਦਾ ਵਰਤ ਕਿਵੇਂ? ਜੇ ਵਰਤ ਰੱਖਣਾ ਤੇ ਆਪਣੀ ਜ਼ੁਬਾਨ ਦਾ ਰੱਖ, ਜੇ ਵਰਤ ਰੱਖਣਾ ਤੇ ਆਪਣੇ ਕੰਨਾਂ ਦਾ ਰੱਖ, ਵਰਤ ਰੱਖਣਾ ਤੇ ਆਪਣੇ ਹੱਥਾਂ ਦਾ ਰੱਖ, ਵਰਤ ਰੱਖਣਾ ਤੇ ਪੈਰਾਂ ਦਾ ਵਰਤ ਰੱਖ। ਨਾਲ ਦੇ ਕਹਿੰਦੇ ਨੇ ਜੀ, ਇਹ ਕਹਿਣਾ ਕੀ ਚਾਹੁੰਦੇ ਆ? ਤੇ ਫਿਰ ਬਾਬਾ ਸਾਵਣ ਮੱਲ ਨੇ ਬੜੀ ਖੁੱਲ੍ਹ ਕੇ ਗੱਲ ਬਿਆਨ ਕੀਤੀ, ਤੂੰ ਆਪਣੀ ਜ਼ੁਬਾਨ ਦਾ ਵਰਤ ਰੱਖ ਲਿਆ ਕਿ ਮੈਂ ਭੋਜਨ ਪਾਣੀ ਨਹੀਂ ਛਕਾਂਗਾ, ਆਪਣੀਆਂ ਅੱਖਾਂ ਦਾ ਵਰਤ ਰੱਖਿਆ, ਤੇਰੀਆਂ ਅੱਖਾਂ ਵਿੱਚ ਤੇ ਹੰਕਾਰ ਤੁਰਿਆ ਫਿਰਦਾ ਵਾ, ਤੇਰੀਆਂ ਅੱਖਾਂ ਦੇ ਵਿੱਚ ਤੇ ਇੱਕ ਦੂਜੇ ਦੀ ਦੁਸ਼ਮਣੀ ਦੀ ਭਾਵਨਾ ਬੈਠੀ ਹੋਈ ਹੈ, ਤੇਰੀ ਜ਼ੁਬਾਨ ਮੰਦਾ ਬੋਲ ਰਹੀ ਹੈ। ਤੇ ਉਹਨੇ ਆਖਿਆ, ਕਹਿਣ ਲੱਗੇ, ਤੁਸੀਂ ਕੌਣ? ਕਹਿਣ ਲੱਗਾ, ਮੈਂ ਬਾਬਾ ਸਾਵਣ ਮੱਲ। ਕਹਿਣ ਲੱਗਾ, ਕਿੱਥੋਂ ਆਇਆ? ਤੇ ਬਾਬਾ ਸਾਵਣ ਮੱਲ ਨੇ ਨਾ, ਇਤਿਹਾਸਕਾਰ ਕਹਿੰਦੇ ਕਿ ਗੁਰੂ ਅਮਰਦਾਸ ਪਾਤਸ਼ਾਹ ਨੇ ਇੱਕ ਰੁਮਾਲ ਦਿੱਤਾ ਸੀ ਆਪਣਾ। ਕਹਿਣ ਲੱਗਿਆ, ਆਹ ਰੁਮਾਲ ਵਿਖਾ ਦੀਂ। ਇਹਦਾ ਮਤਲਬ ਸੀ ਕਿ ਕੀਮਤੀ ਰੁਮਾਲ ਸੀ, ਕੀਮਤੀ ਨਿਸ਼ਾਨੀ ਸੀਗੀ ਕਿ ਇਹ ਤੈਨੂੰ ਪਤਾ ਲੱਗ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਹ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਾ ਇਹ ਰੁਮਾਲ ਹੈ। ਸਤਿਗੁਰੂ ਪਾਤਸ਼ਾਹ ਨੇ ਉਹ ਰੁਮਾਲ ਦਿੱਤਾ ਤੇ ਬਾਬਾ ਸਾਵਣ ਮੱਲ ਨੇ ਆਖਿਆ, ਆ ਮੈਂ ਗੁਰੂ ਅਮਰਦਾਸ ਪਾਤਸ਼ਾਹ ਦੇ ਕੋਲ ਆਇਆ, ਕਿਉਂਕਿ ਉਹਨੂੰ ਲੱਗਦਾ ਸੀ ਖੈਰ ਊਂ ਹੀ ਆ ਗਏ ਆ। ਤੇ ਜਦੋਂ ਬਾਬਾ ਸਾਵਣ ਮੱਲ ਨੇ ਗੁਰਮਤਿ ਦੀਆਂ ਗੱਲਾਂ ਦੀ ਸਾਂਝ ਪਾਈ ਨਾ, ਤੇ ਜਦੋਂ ਇਹ ਬਚਨ ਆਖੇ, ਤੇ ਉਸ ਵਕਤ ਉਹਦਾ ਹੰਕਾਰ ਟੁੱਟ ਗਿਆ ਸੀਗਾ ਤੇ ਹੰਕਾਰ ਦਾ ਭਰਿਆ ਪੀਤਾ ਸਿਰ ਨਿਵਾ ਕੇ ਬਹਿ ਗਿਆ ਸੀਗਾ। ਤੇ ਅਰਦਾਸ ਇੱਕੋ ਕੀਤੀ ਸੀ ਉਹਨੇ ਆਖਿਆ, ਕਹਿਣ ਲੱਗਾ, ਫਿਰ ਇੱਕ ਕੰਮ ਕਰ ਬਾਬਾ ਸਾਵਣ ਮੱਲ, ਜਿਹੜੇ ਗੁਰੂ ਨੇ ਤੈਨੂੰ ਸਮਝ ਦਿੱਤੀ ਹੈ, ਜਿਹੜੇ ਗੁਰੂ ਨੇ ਤੈਨੂੰ ਸੋਝ ਦਿੱਤੀ ਹੈ, ਮੈਨੂੰ ਵੀ ਉਸ ਗੁਰੂ ਦੇ ਇੱਕ ਵਾਰੀ ਦੀਦਾਰ ਕਰ ਦੇ। ਤੇ ਯਾਦ ਰੱਖਿਓ, ਬਾਬਾ ਸਾਵਣ ਮੱਲ ਦੇ ਨਾਲ ਹਰੀਪੁਰ ਦਾ ਰਹਿਣ ਵਾਲਾ ਰਾਜਾ ਵਰਤ ਛੱਡ ਕੇ ਗੁਰੂ ਅਮਰਦਾਸ ਦੇ ਚਰਨਾਂ ਦਾ ਭੌਰਾ ਬਣ ਕੇ ਹਮੇਸ਼ਾ ਲਈ ਸਿੱਖ ਬਣ ਗਿਆ ਸੀਗਾ। ਇਹ ਅੱਜ ਦਾ ਇਤਿਹਾਸ ਹੈ। ਮਾਲਕ ਜੀ ਕਿਰਪਾ ਕਰਨ, ਹੋਈਆਂ ਗਲਤੀਆਂ ਦੀ ਖਿਮਾ। ਆਓ ਗੁਰੂ ਸਵਾਰਿਆ ਪਾਸੋਂ ਅੱਜ ਦੇ ਦੀਵਾਨ ਦੀ ਹਾਜ਼ਰੀ ਵਿੱਚ ਹਾਜ਼ਰ ਹੋ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।